ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਉਹ ਬਹੁਤ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਈ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ। ਆਹ ਦੋ ਗੱਭਣਾਂ ਤਿਆਰ ਹੀ ਆ ਤੇ ਉਹ ਪਰਲੀਆਂ ਦੋ ਸੂਈਆਂ ਜਿਹੜੀਆਂ। ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਮੂੰਹ ਪਿੰਡ ਜਾਫਰਕੋਟ ਹੁਣੇ ਨਾਲ ਹੀ ਦੋ ਡੇਢ ਕਿਲੋਮੀਟਰ ਨਾਲ ਹੀ ਜਾਫਰਕੋਟ।
ਪਿੰਡ ਜਾਫਰਕੋਟ ਨਾ? ਜਾਫਰਕੋਟ ਇਹ ਆ ਵੀ ਪੁੰਗਿਆਂ ਦੇ ਸਾਹਮਣੇ ਬਿਲਕੁਲ, ਇੱਕ ਪਾਸੇ ਪੁੰਗੇ ਤੇ ਇੱਕ ਪਾਸੇ ਜਾਫਰਕੋਟ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ। ਅੱਜ ਤੇ ਫਿਰ ਕਮਾਲ ਦੀਆਂ ਲੱਭ ਲਿਆਂਦੀਆਂ ਜੀ ਫਿਰ।
ਅੱਜ ਵੇਖ ਲਓ, ਕਮਾਲ ਕਮਾਲ ਦੀਆਂ ਹੈ ਜੀ, ਚੜ੍ਹਦੀ ਤੇ ਚੜ੍ਹਦੀ ਹੈ ਜੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹ ਗੱਭਣ ਆ।
ਇਹ ਗੱਭਣ ਦੇ ਵਿੱਚ ਜੀ। ਹਾਂਜੀ।
ਕਿੰਨਾ ਕੁ ਲੈ ਜੂ ਟਾਈਮ?
ਇਹ ਜੇ ਲੈ ਜੂ ਦੋ ਚਾਰ ਦਿਨ ਵਿੱਚ ਜੀ।
ਅੱਛਾ ਜੀ,
ਬਾਕੀ ਹੈ ਠੰਡੀ ਧੀਰੀ।
ਹਾਂ ਦੇਖ ਸਕਦੇ ਜੀ। ਕਿੰਨੇ ਕੁ ਦੁੱਧ ਵਾਲੀ ਜੀ?
ਇਹਦੀ ਵੀ ਜੀ ਸਤਾਈ ਅਠਾਈ ਕਿਲੋ ਦੀ ਗਰੰਟੀ ਦਿੱਤੀ ਜੀ ਘਰ ਵਾਲਿਆਂ ਨੇ।
ਅੱਛਾ,
ਹਾਂਜੀ, ਆਈ ਫਾਰਮ ਚੋਂ ਵਸੀ।
ਸੂਆ ਕਿੰਨਵਾਂ ਜੇ ਤਾਂ?
ਸੂਆ ਇਹਦਾ ਦੂਜਾ ਪਿਓਰ।
ਤੇ ਦੰਦੋਂ?
ਛਿੱਗੀ ਹੋਈ ਮੈਂ, ਛਿੱਗੀ ਹੋਣ ਡਈ ਹੈ ਜੀ।
ਅੱਛਾ ਜੀ, ਛਿੱਗੀ ਦੇ ਬਰਾਬਰ ਦਹੀਂ ਆ ਕਰਨਾ।
ਹਾਂਜੀ।
ਖੋਲੋ ਹਾਂ ਫਿਰ। ਬਾਕੀ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਸੋਹਣੇ ਸੋਹਣੀ ਵੈੜ ਆ, ਉਸ ਤਰ੍ਹਾਂ ਭਾਰੇ ਪੱਲੇ ਦੀ ਆ।
ਬਾਕੀ ਬੂਥੀ ਵੇਖੋ ਵੀਰ ਜੀ ਵੈੜ ਲੈ,
ਥੋੜਾ ਰੱਸੀ ਦੀ ਆਦਤ ਘੱਟ ਆ ਇਹਨੂੰ,
ਉੱਥੇ ਖੁੱਲੀ ਰਹੀ ਨਾ ਵੀਰ ਜੀ।
ਉਹ ਉਹ ਲੱਥ ਗਈ। ਚਲੋ ਕੋਈ ਗੱਲ ਨਹੀਂ।
ਲੈ।
ਰੰਗ ਰੁੰਗ ਇਹਦਾ ਚੰਗੀ ਤਰ੍ਹਾਂ ਦੇਖ ਸਕਦੇ ਜੀ। ਬਾਕੀ ਪ੍ਰਿੰਟ ਚੰਗਾ ਆ ਤੇ ਥੱਲਿਆਂ ਵੀ ਚੰਗੀ ਭਰਨ ਦੀ ਆ। ਕੁਛ ਕੁਛ ਉਨੀ ਇੱਕੀ ਭਲਾ ਵੀ ਆ ਹਵਾਨੇ ਤੇ।
ਬਾਕੀ ਭਾਲ ਵੀ ਜੀ ਕੋਈ ਨਾਰਮਲ ਇੰਨੀ ਨਹੀਂ ਹੈਗੀ।
ਠੀਕ ਆ।
ਹਾਂਜੀ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਠੀਕ ਆ,
ਹਾਂਜੀ। ਬਾਕੀ ਮੁੱਲ ਨਾਰਮਲ ਹੀ ਹੋਊਗਾ, ਇੰਨਾ ਜ਼ਿਆਦਾ ਨਾ ਹੋਊਗਾ।
ਠੀਕ ਆ।
ਹਾਂਜੀ।
ਗਾਂ ਦੇ ਹਿਸਾਬ ਨਾਲ, ਮਤਲਬ ਐਡ ਦੇ ਹਿਸਾਬ ਨਾਲ।
ਗਾਂ ਦੇ ਹਿਸਾਬ ਨਾਲ ਆਪਾਂ ਵੇਖ ਕੇ ਵੀਰ ਜੀ ਫੋਨ ਲਾਵੇ।
ਠੀਕ ਆ। ਤੇ ਹੁਣ ਆਹ ਦੂਸਰੇ ਨੰਬਰ ਤੇ ਆ, ਇਹ ਵੀ ਬਿਲਕੁਲ ਉਹਦੀ ਉਹੀ ਸੇਮ ਵੈਰਾਈਟੀ ਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਚੰਗੀਆਂ ਤਿਆਰ ਹੁੰਦੀਆਂ ਦੋਵੇਂ
ਇਹ ਵੀ ਅਜੇ ਵੀਰ ਜੀ ਦੋ ਚਾਰ ਦਿਨ ਲੈ ਜਾਊਗੀ।
ਇਕੱਠੀਆਂ ਜਿਹੀਆਂ ਸੋਹਣੀਆਂ।
ਬਾਕੀ ਬਣੂਗੀ ਚੰਗੀ ਹੈ ਢਿੱਲਾ ਬਣ।
ਅਜੇ ਢਿੱਲਾ ਢੁੱਲਾ ਇਹਦੇ ਵੀ ਹਵਾਨੇ 'ਚ ਕਾਫੀ ਆ। ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਸਤਾਈ ਅਠਾਈ ਕਿਲੋ ਵਾਲੀ ਜੀ।
ਅੱਛਾ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ।
ਇਹਦਾ ਸੂਆ?
ਇਹਦਾ ਸੂਆ ਵੀ ਜੀ ਦੂਜਾ ਜੀ।
ਅੱਛਾ, ਇਹਦਾ ਵੀ ਦੂਸਰਾ।
ਇਹ ਮੂੰਹੋਂ ਛਿੱਗੀ ਹੋਣ ਡਈ ਇਹ ਵੀ ਜੀ।
ਇਹ ਵੀ ਛਿੱਗੀ ਕਹਿੰਦੇ ਹੁੰਦੀ ਆ।
ਬਾਕੀ ਕੱਦ ਕਾਠ 'ਚ ਚੰਗੀਆਂ ਵਾ। ਇਹਦੇ ਵੀ ਇੱਕ ਵਾਰੀ ਲਾ ਦਿਓ ਫੁਲਕਾਰੀ, ਦਿਖਾ ਦੇ ਇਹਦਾ ਵੀ ਚੰਗੀ ਤਰ੍ਹਾਂ ਰੰਗ ਰੂਪ।
ਹੈ ਪੂਰੀ ਵੀਰ ਜੀ ਕਮਾਲ ਦੀ ਹੈ।
ਹਾਂ, ਦੇਖ ਸਕਦੇ ਜੀ।
ਹੈ ਵੀਰ ਜੀ ਠੰਡੀ ਧੀਰੀ ਹੈ ਜੀ।
ਲੈ ਜਾ ਵੀਰ ਜੀ।
ਲੈ ਇਹ ਬਾਤ ਤੋਂ ਨਹੀਂ ਰੱਖਣਾ ਜਿਆਦੀ ਬਾਤ।
ਥੋੜਾ ਰੱਸੀ ਰੁੱਸੀ ਦਾ ਇਹ ਵੀ ਕਰਦੀ ਆ, ਰੱਸੀ ਦਾ ਥੋੜਾ ਜਿਹਾ ਕਰਦੀਆਂ ਆ ਖੁੱਲੀਆਂ, ਜਦੋਂ ਕਈ ਵਾਰੀ ਪਸ਼ੂ ਗਿੱਝਾ ਹੁੰਦਾ ਤੇ ਉਦੋਂ ਫਿਰ ਆਦਤ ਨਹੀਂ ਹੁੰਦੀ ਰੱਸੀ ਦੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀ ਵੀਰ ਜੀ ਫੋਨ ਤੇ ਕਰਾਂਗੇ, ਜੋੜੇ ਦਾ ਫੋਨ ਤੇ ਕਰਾਂਗੇ ਮੁੱਲ।
ਅੱਛਾ, ਇਹਨਾਂ ਜੋੜੇ ਦਾ ਫੋਨ ਮੁੱਲ ਕਹਿੰਦੇ ਫੋਨ ਤੇ ਕਰਨਾ,
ਜੇ ਕੋਈ ਜੋੜਾ ਲਊਗਾ ਤੇ ਮਾਨਤਾਨ ਖੁੱਲਾ ਕਰਾਂਗੇ ਵੀਰ ਜੀ ਇਹ।
ਤੇ ਅਗਲੇ ਜੋੜੇ ਦਾ ਮੁੱਲ ਕਹਿੰਦੇ ਦੱਸ ਦਾਂਗੇ, ਤੇ ਆਹ ਜੋੜੇ ਦਾ ਮੁੱਲ ਫੋਨ ਤੇ ਕਰਨਾ ਹੈ।
ਹਾਂਜੀ, ਬਾਕੀ ਵਹਿੜ ਵੇਖ ਕੇ ਕੋਈ ਫੋਨ ਲਾਵੇ,
ਤੇ ਬਾਕੀ ਵੈੜਾਂ ਦੋਵੇਂ ਚੰਗੀਆਂ ਵਾ, ਸੋਹਣੀਆਂ ਵਾ, ਜਿਹੜੇ ਵੀਰਾਂ ਨੂੰ ਪਤਾ ਵਾ, ਜਿਹੜੇ ਸ਼ੌਕੀਨ ਆ ਵੀਰ।
ਕੋਈ ਪਰਖ ਵਾਲਾ ਵੀਰ ਆਪੇ ਜਿਹਨੇ ਲੈਣੀਆਂ ਲੈ ਜਾਣੀਆਂ ਵੀਰ ਜੀ ਫੋਨ ਤੇ ਹੀ।
ਠੀਕ ਆ ਜੀ। ਤੇ ਹੁਣ ਆਹ ਸੂਈ ਸਵਾਈ ਆ ਹਨਾ, ਇਹਦੇ ਮਗਰ ਬੱਚਾ ਕੀ ਜੀ?
ਬਾਕੀ ਕੋਈ ਇਹ ਸੂਈ ਜੇ ਵੈੜ, ਇਹਦੇ ਮਗਰ ਵੱਛੀ ਜੇ ਵੀਰ ਜੀ।
ਵੱਛੀ ਬੜੀ ਪਿਆਰੀ ਆ ਗਈ ਇਹਦੇ ਮਗਰ।
ਹਾਂਜੀ,
ਹਾਂ, ਦੇਖ ਸਕਦੇ, ਚੰਗੇ ਟੀਕੇ ਦੀ ਵੱਛੀ ਆ, ਤਾਜ਼ੀ ਵੱਛੀ ਆ ਬਿਲਕੁਲ, ਨਾੜੂ ਅਜੇ ਤਾਜ਼ਾ ਕਿੰਨਾ।
ਅਜੇ ਨਾੜੂ ਨਾਲ ਹੀ ਹੈ ਜੀ।
ਤੇ ਥਣ ਬੜਾ ਕਮਾਲ ਦਾ ਇਹਦੇ ਕੋਲ ਵੀ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਪਹਿਲਾ ਸੂਆ ਸੂਈ ਹੈ ਵੀਰ ਜੀ, ਠੰਡੀ ਧੀਰੀ ਵੈੜ ਜੇ।
ਸੂਆ ਪਹਿਲਾ ਹੀ ਆ। ਤੇ ਆਹ ਦੇਖ ਸਕਦੇ ਜੀ।
ਕੋ ਵੰਗਾ ਪਾਉਣਾ ਪਾਲੋ, ਨਹੀਂ ਪਾਉਣਾ ਤਾਂ ਰਹਿਣ ਦੇਣਾ।
ਬਾਕੀ ਜਦੋਂ ਵੀ ਵੀਰ ਜੀ ਨੂੰ ਖਲਾਈਦਾ ਪਸ਼ੂ ਸਾਰੇ ਚੰਗੇ ਸੋਹਣੇ ਹੁੰਦੇ।
ਅਜੇ ਰਾਤ ਦਾ ਥੋੜਾ ਜਿਹਾ ਜੀ ਨਹੀਂ ਇਹਨੇ ਲਾਇਆ ਵੈੜ ਨੇ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਚੌਥਾ ਦਿਨ ਜੀ। ਹਾਂਜੀ, ਦੁੱਧ ਇਹਦੇ ਕੋਲ ਵੀਰ ਜੀ ਤਿਆਰ ਹੋਊਗਾ ਸੋਲਾਂ ਸਤਾਰਾਂ ਦੇ ਵਿੱਚ ਤਿਆਰ ਜਿਹੜਾ ਬਣਾ ਦੇਣਾ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ? ਤਿਆਰ ਜਿਹੜਾ। ਤੇ ਇਹ ਕਿੰਨਾ ਕਰੀ ਜਾਊਗੀ
ਇਹ ਵੀਰ ਜੀ ਬਾਈ ਤੇਈ ਕਿਲੋ ਚਵਾ ਜੂਗੀ।
ਪਹਿਲੇ ਸੂਏ?
ਹਾਂਜੀ, ਪਹਿਲੇ ਨੇ।
ਤੋਰੋ ਹਾਂ ਫਿਰ। ਇਹ ਦੰਦੋਂ ਪਤਾ ਜੀ ਕਿੰਨੀ ਆ?
ਇਹ ਮੂੰਹ ਚੌਗੀ ਜੇ ਮੇਰੇ ਹਿਸਾਬ ਨਾਲ, ਚੌਗੀ ਚਾਰ ਦੰਦ ਜੀ।
ਇਹ ਚਾਰ ਦੰਦ। ਬਾਕੀ ਕੱਦ ਕਾਠ ਪੱਖ ਹੋਏ ਵੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ। ਇਹ ਵੀ ਤਾਜੀ ਸੂਈ ਆ, ਕੁਛ ਲੱਪੇ ਜਿਹਾ, ਤੇ ਮਗਰ ਵੱਛੀ ਵੀ ਚੰਗੀ ਆਈ ਆ, ਚੰਗੇ ਟੀਕੇ ਦੀ ਵੱਛੀ ਆ ਮਗਰ। ਆਪ ਵੀ ਚਲੋ ਵੈੜ ਸੋਹਣੀ ਆ, ਚੰਗੇ ਟੀਕੇ ਦੀ ਆਪ ਆ। ਹਾਂਜੀ, ਲੈ ਆ ਜੀ,
ਇਹ ਉੱਥੇ ਰਿਹਾ ਖੁੱਲਾ ਮਾਲ ਜੀ। ਧਾਰਾਂ ਮਾਰ ਕੇ ਵਿਖਾ ਦਈਏ ਇਹਦੀਆਂ ਜੀ।
ਦਿਖਾ ਦਿਓ ਫਿਰ। ਬਾਕੀ ਅਜੇ ਉਤਰਾ ਪਿੱਛੋਂ ਲਿਬੜੀ ਲੁਬੜੀ ਆ। ਇਹ ਆ ਵੀ ਮਗਰ ਵੱਛੀ ਸਾਂਭਣ ਵਾਲੀ ਆ।
ਆ ਗਈ ਧਾਰਾ ਜੀ।
ਦਿਖਾ ਦਿਓ ਚਵਾ ਵੀਰ ਜੀ ਫਿਰ।
ਸਵਾਦ ਵਿੱਚ ਜਿਵੇਂ ਮੋਟਰ ਲੱਗੀ ਹੁੰਦੀ ਹੈ।
ਹਾਂ, ਦੇਖ ਸਕਦੇ ਹੈਗੀ ਠੰਡੀ ਸੀਲ ਆ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਪਾ ਲਓ ਪਾਉਣੀ, ਨਹੀਂ ਪਾਉਣੀ ਤੇ ਰਹਿਣ ਦਿਓ ਜੀ।
ਤੇ ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ,
ਵੇਖੋ ਜੀ,
ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹ ਦੇ ਦਈਏ, ਮੈਂ ਕਹਿੰਦਾ ਲੱਖ ਦੀ ਕਰਨਾ, ਲੱਖ ਨਾ ਕਰ ਲਈ।
ਹਾਂਜੀ, ਨਹੀਂ ਲੱਖੋਂ ਅੰਦਰ ਕਰੀਏ ਕਿ ਆਪ ਹੀ ਕਰੋ, ਕਿੰਨੇ ਦੀ ਦੇਣੀ ਜੀ?
ਕਰਾ ਲਓ ਜਿੰਨੀ ਕਰਾਉਣੀ ਆ। ਨੱਬੇ ਦੀ ਦੇ ਦਈਏ, ਕਰਾ ਲਓ ਜਿੰਨਾ ਕਰਾਉਣਾ।
ਹੋਰ ਕਰ ਦਈਏ ਮਨ। ਪਚਾਸੀ ਦੀ?
ਜਿਹੜੀ ਵੈੜ ਦੇਣੀ ਵੀਰ ਜੀ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ, ਠੀਕ ਹੈ।
ਹਾਂਜੀ, ਕੋਈ ਵੀਰ ਫੋਨ ਲਾਵੇ ਪਰਖ ਵਾਲਾ,
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗੀ।
ਬਾਕੀ ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਜੇ ਜੀ।
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਅੱਜ ਮੈਂ ਹਫਤਾ ਹੋਈ ਗਿਆ ਜੀ ਇਹਨੂੰ ਸੂਈ ਨੂੰ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੀ ਵੱਛੀ ਆ, ਦੋਵੇਂ ਵੱਛੀਆਂ ਅੱਜ।
ਹਾਂਜੀ,
ਤੇ ਇਹਦੇ ਮਗਰ ਵੀ ਵੱਛੀ ਚੰਗੇ ਟੀਕੇ ਦੀ ਆ, ਪਲੀ ਪਲੋਸੀ ਸੋਹਣੀ ਵੱਛੀ ਮਤਲਬ। ਤੋਰੋ ਹਾਂ ਇਹਨੂੰ ਵੀ। ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਜੀ?
ਇਹਦੇ ਕੋਲ ਦੁੱਧ ਵੀ ਜੀ ਪੰਦਰਾਂ ਕਿਲੋ ਤਿਆਰ ਹੋ ਗਿਆ ਜਿਹੜਾ ਬਣਾ ਦੇਣਾ।
ਇਹ ਕਿੰਨਾ ਕਰੀ ਜਾਊਗੀ?
ਇਹ ਵੀ ਜੀ ਅਠਾਰਾਂ ਉੱਨੀ ਕਿਲੋ ਚਵਾ ਦੇ।
ਠੀਕ ਹੈ ਜੀ। ਇਹ ਥੋੜੀ ਕ੍ਰੋਸ ਪੰਜ ਆ ਤੇ ਬਾਕੀ ਸਾਰੀਆਂ ਐਚ ਐਫ 'ਚ।
ਇਹ ਕ੍ਰੋਸ ਚ ਆ ਜੀ ਥੋੜੀ ਜਿਹੀ, ਬਾਕੀ ਗਰਮੀ ਗੁਰਮੀ ਨਹੀਂ ਬਣਾਉਂਦੀ ਇਹ ਜੀ।
ਕੱਦ ਕਾਠ ਬਾਕੀ ਇਹਦਾ ਵੀ ਚੰਗਾ ਆ ਤੇ ਥੱਲੇ ਇਹ ਵੀ ਚੰਗੀ ਬਣੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਪੈਂਹਠ ਦੀ ਨਾ ਦੇ ਦਈਏ ਜੀ,
ਕਰ ਦਈਏ ਵਿੱਚ ਛੋਟ ਛਾਟ ਹੋਰ, ਸੱਠ ਦੀ ਦੇ ਦਈਏ।
ਕਰਾ ਲਓ ਜਿੰਨੀ ਕਰਾਉਣੀ, ਕਰ ਦਾਂਗੇ ਹੋਰ ਮਾਨਤਾਨ ਵੀ ਜੀ। ਉਹ ਫੋਨ ਲਾਵੇ ਮੋੜ ਦੇਵੇ।
ਅੱਛਾ, ਮੌਕੇ ਤੇ ਕਰ। ਠੀਕ ਹੈ ਜੀ।
ਹਾਂਜੀ, ਕੋਈ ਵਹਿੜਾਂ ਵੇਖ ਕੇ ਫੋਨ ਲਾਵੇ, ਆਪਣੀ ਪਰਖਣਾ ਹੈ ਚੰਗੀ ਤਰ੍ਹਾਂ ਤਸੱਲੀ ਕਰਕੇ ਫਿਰ ਭਾਵੇਂ ਵੀਰ ਭਰਾ ਫੋਨ।
ਤੇ ਠੀਕ ਹੈ। ਅੱਛਾ ਜੀ, ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਤਸੱਲੀ ਕਰਕੇ ਹਨਾ ਆਪਣੀ ਸਮਝਣਾ,
ਹਾਂਜੀ, ਤਸੱਲੀ ਕਰਕੇ ਪੂਰੀ ਆਪਣੀ ਚੋਚ ਵਾ ਕੇ ਖੜਨ ਦੇਣੀ ਹੈ, ਗੱਬਣਾ ਪਾਸ ਕਰਕੇ ਖੜਨ।
ਗੱਬਣਾ ਪਾਸ ਕਰਕੇ ਖੜੋ ਤੇ ਸੂਈਆਂ ਤੇ।
ਹਾਂਜੀ, ਅਸੀਂ ਵੀ ਜੀ ਇੰਨੀ ਰਕਮ ਖਰਚੀ, ਅਸੀਂ ਪੂਰੀ ਤਸੱਲੀ ਕਰਕੇ ਲਿਆਏ ਆ।
ਠੀਕ ਆ।
ਬਾਕੀ ਸਾਡਾ ਥੋੜਾ ਜੀ ਕਰਦਾ ਜੇ ਮਾੜਾ ਡੰਗਰ ਲਈ।
ਹਾਂਜੀ ਹਾਂਜੀ।